ਮੈਂ ਉਨਾਸੀ ਦੇ ਵਿੱਚ ਬੀਏ ਕੀਤੀ ਹੈ ਤੇ ਉਸ ਵੇਲੇ ਬਾਦਲ ਸਾਹਿਬ ਦੀ ਸਰਕਾਰ ਸੀ। ਨਾਇਬ ਤਹਿਸੀਲਦਾਰ ਭਰਤੀ ਹੋਣੇ ਸੀ, ਮੈਂ ਵੀ ਅਪਲਾਈ ਕਰਤਾ। ਉਹ ਨਾਇਬ ਤਹਿਸੀਲਦਾਰ ਬਣਨ ਵਾਸਤੇ ਮੈਂ ਚੰਡੀਗੜ੍ਹ ਗੇੜੇ ਲਾਉਂਦਾ ਰਿਹਾ, ਬਾਦਲ ਸਾਹਿਬ ਨੂੰ ਮਿਲੇ, ਕਦੇ ਆਪਣੇ ਐਮਐਲਏ ਬੈਰ ਕਰਤਾਰ ਸਿੰਘ ਨੂੰ ਮਿਲ। ਮੈਂ ਫਗਵਾੜੇ ਪੜ੍ਹਿਆ, ਡਾਕਟਰ ਸਾਧੂ ਰਾਮ ਐਮਐਲਏ ਸੀ, ਉਹਨਾਂ ਨਾਲ ਦੋਸਤੀ ਸੀ। ਤਾਂ ਇੰਟਰਵਿਊ ਹੋ ਗਈ ਮੇਰੀ ਪੰਦਰਾਂ ਤਰੀਕ ਨੂੰ, ਲਿਸਟ ਵੀ ਲਗਭਗ ਤਿਆਰ ਸੀ ਤੇ ਬੀਬੀ ਇੰਦਰਾ ਗਾਂਧੀ ਨੇ ਬਾਦਲ ਸਾਹਿਬ ਨੂੰ ਦਿੱਲੀ ਸੱਦਿਆ। ਕਹਿੰਦੀ, "ਬਾਦਲ ਸਾਹਿਬ, आपने जो सुप्रीम कोर्ट में केस किया है एस वाई एल का, वापस ले लो।" ਬਾਦਲ ਸਾਹਿਬ ਕਹਿੰਦੇ, "ਮੈਡਮ, ਇਹ ਮੈਂ ਤਾਂ ਵਾਪਸ ਨਹੀਂ ਲੈ ਸਕਦਾ, ਪੰਜਾਬ ਦੇ ਪਾਣੀ ਦਾ ਮਸਲਾ, ਮੈਂ ਤਾਂ ਕਪੂਰੀ ਦਾ ਮੋਰਚਾ ਲਾਇਆ, ਮੈਂ ਤਾਂ ਜੇਲ੍ਹ ਕੱਟੀ ਹੈ, ਮੈਂ ਕੇਸ ਵਾਪਸ ਨਹੀਂ ਲੈ ਸਕਦਾ।" ਕੀ ਕਹਿੰਦੀ ਬੀਬੀ ਬਾਦਲ ਸਾਹਿਬ ਨੂੰ? ਕਹਿੰਦੀ, "ਮੈਂ ਫਿਰ ਤੇਰੀ ਸਰਕਾਰ ਨਹੀਂ ਰਹਿਣ ਦੇਣੀ।" ਬਾਦਲ ਸਾਹਿਬ ਉੱਠ ਕੇ ਆ ਗਏ। ਉਹ ਪੇ ਦੀ ਧੀ ਨੇ ਸਤਾਰਾਂ ਅਠਾਰਾਂ ਦੀ ਰਾਤ ਨੂੰ ਸਰਕਾਰ ਤੋੜ ਦਿੱਤੀ। ਲੈ ਮੈਨੂੰ ਦੁੱਖ ਪਤਾ ਕੀ ਹੋਇਆ? ਨਹਿਰ ਵਾਲਾ ਕੰਮ ਤਾਂ ਵੱਖਰਾ। ਲੈ ਮੈਂ ਨਹਿਰ ਸਿੱਧਾ ਬਣਦਾ ਬਣਦਾ ਲਟਕ ਗਿਆ, ਰਹਿ ਗਿਆ ਵਿੱਚ ਹੀ। ਅੱਸੀ ਚ ਇਲੈਕਸ਼ਨ ਹੋਈ, ਦਰਬਾਰਾ ਸਿੰਘ ਨੇ ਬਣਨਾ ਸੀ ਮੁੱਖ ਮੰਤਰੀ ਪੰਜਾਬ ਦਾ। ਸੱਦਿਆ ਬੀਬੀ ਨੇ ਦਰਬਾਰਾ ਸਿੰਘ ਨੂੰ, ਕਾਗਜ਼ ਪੂਰੇ ਰੱਖਿਆ, ਪੈਨ ਫੜਿਆ ਕਿ ਦਰਬਾਰਾ ਸਿੰਘ, ਫੜ ਪੈਨ, ਦਸਤਖਤ ਕਰ ਕਿ ਮੈਂ ਐਸ ਵਾਈ ਐਲ ਦਾ ਕੇਸ ਵਾਪਸ ਲੈਣਾ, ਫੇਰ ਜਾ ਕੇ ਸਹੁੰ ਚੁੱਕੀ ਮੁੱਖ ਮੰਤਰੀ ਦੀ, ਨਹੀਂ ਤੇ ਅੱਡੇ ਵਾਪਸ ਮੁੜ ਜਾ। ਉਹ ਪੇ ਦਾ ਪੁੱਤ ਮੁੱਖ ਮੰਤਰੀ ਦਾ ਬਣ ਗਿਆ, ਪਰ ਸੁਪਰੀਮ ਕੋਰਟ ਚੋਂ ਕੇਸ ਵਾਪਸ ਲੈ ਲਿਆ ਨਹਿਰ ਦਾ। ਤੇ ਜੇ ਅੱਜ ਲੋਕ ਵੀ ਅਕਾਲੀ ਜੀ ਅਕਾਲੀ ਖਾ ਗਏ ਜੀ, ਅਕਾਲੀ ਖਾ ਗਏ ਜੀ, ਮੈਨੂੰ ਤਾਂ ਸਮਝ ਲੱਗੀ ਮੇਰਾ ਭਾਰ ਹਾਲੇ ਵੀ ਸੱਤਰ ਪਝੱਤਰ ਕਿਲੋ ਹੀ ਆ, ਕੀ ਖਾ ਗਏ ਅਸੀਂ? ਲਓ ਮੈਂ ਸਤਾਨਵੇਂ ਚ ਜਿਸ ਪਿੰਡ 'ਚ ਤੁਹਾਡੇ ਬਹੁਤ ਸਾਰੇ ਬੰਦੇ ਗਏ ਹੋ ਮੇਰੇ ਘਰ, ਆ ਸ਼ੋਭਮ ਹੁਣੇ ਗਿਆ ਤਾਜ਼ਾ ਤਾਜ਼ਾ, ਜਿਹੜੇ ਬੰਦਾ ਅੰਦਰ ਵੜਦਾ ਕਹਿੰਦਾ ਇਹ ਮੰਤਰੀ ਦਾ ਘਰ ਵਾ। ਜਦ ਮੇਰੇ ਕੋਲ ਮੱਝਾਂ ਬੱਝੀਆਂ ਉਹ ਦੇਖਦਾ, ਟਰੈਕਟਰ ਖੜਾ ਦਿਖਦਾ, ਸਾਦੇ ਘਰ 'ਚ ਰਹਿਣਾ, ਪਿੰਡ ਜਿੱਥੇ ਜੰਮਿਆ ਉਸ ਪਿੰਡ 'ਚ ਰਹਿਣਾ, ਠੰਡਲ ਮੇਰਾ ਪਿੰਡ ਆ। ਮੈਨੂੰ ਨਹੀਂ ਸਮਝ ਲੱਗੀ ਵੀ ਕੀ ਖਾ ਗਏ। ਇਸ ਕਰਕੇ ਵੀਰੋ ਸਾਨੂੰ ਬਰਗਲਾਇਆ ਜਾਂਦਾ, ਝੂਠ ਪਰੋਸਿਆ ਜਾਂਦਾ। ਆਡਾ ਭਗਵੰਤ ਮਾਨ ਆ, ਸਵੇਰ ਤੋਂ ਸ਼ਾਮ ਤੱਕ ਝੂਠ ਤੇ ਝੂਠ ਬੋਲੀ ਜਾ ਰਿਹਾ, ਗੱਲਾਂ ਐਵੇਂ ਕਰੇਗਾ, ਮੰਗਦਾ ਵੋਟਾਂ ਆ, ਬਠਿੰਡੇ ਜਾ ਕੇ ਬੋਲਦਾ ਕੀ ਹੈ? ਬਸ ਚਾਰ ਦਿਨ ਰੁਕੋ, ਜਿਹੜਾ ਬਾਦਲਾਂ ਦਾ ਸੁੱਖ ਵਿਲਾਸ ਹੈ ਨਾ, ਉਹ ਮਿਟਾ ਦੇਣਾ। ਇਹਨੂੰ ਪੁੱਛੇ, ਪੇ ਦਿਆ ਪੁੱਤਾ, ਦੋ ਸਾਲ ਹੋ ਗਏ, ਤੈਨੂੰ ਕਹਿ ਰੋਕਿਆ ਢਾਉਣ ਤੋਂ ਬਈ? ਜੇ ਤੇਰੇ ਕੋਲ ਕਾਨੂੰਨ ਦੀ ਕੋਈ ਗੱਲ ਹੈਗੀ ਹੈ, ਢਾਹ ਦੇ। ਰੌਲਾ ਕਿਸ ਗੱਲ ਦਾ ਪਾਈ ਜਾਂਦਾ? ਕਹਿੰਦਾ ਬੱਸਾਂ ਬੰਦ ਕਰ ਦੇਣੀਆਂ, ਕਰ ਦੇ ਵੀ ਬੱਸਾਂ ਬੰਦ। ਜੇ ਤੈਨੂੰ ਗਲਤ ਗਲਤ ਲੱਗਦੀਆਂ, ਕਰ ਦੇ ਬੱਸਾਂ ਬੰਦ।
ਸਾਡੇ ਬੰਦੇ ਸਵਾਦ ਲੈਂਦੇ ਆ। ਹਾਂ, ਹੁਣ ਸੁਖਬੀਰ ਦਾ ਫੋਟੋ ਢਹਿ ਜਾਊਗਾ ਕਿ ਉਹ ਸੁਖਬੀਰ ਨਿਆਣਾ ਬਈ, ਅਮਰੀਕਾ ਦਾ ਪੜ੍ਹਿਆ ਐਮ ਬੀ ਏ ਅਮਰੀਕਾ ਦਾ, ਰਾਜਨੀਤੀ ਤੋਂ ਆਉਣਾ ਨਹੀਂ ਚਾਹੁੰਦਾ। ਉਹਦਾ ਬਿਜ਼ਨਸਮੈਨ ਸੀ, ਤਕੜਾ ਬਿਜ਼ਨਸਮੈਨ। ਔਰ ਜਿਹੜੇ ਦੇਸ਼ ਦੇ ਹੋਰ ਵੀ ਚੰਗੇ ਬਿਜ਼ਨਸਮੈਨ ਵਾ, ਉਹ ਇਹਦੇ ਕਲਾਸ ਫੈਲੋ ਆ। ਆ ਸੜਕਾਂ ਪੰਜਾਬ ਦੀਆਂ ਐਵੇਂ ਨਹੀਂ ਬਣੀਆਂ। ਗੜ੍ਹਖਰੀ ਦਾ ਮੁੰਡਾ ਸੁਖਬੀਰ ਬਾਦਲ ਦਾ ਕਲਾਸ ਫੈਲੋ ਆ। ਤਰਤਾਲੀ ਹਜ਼ਾਰ ਕਰੋੜ ਦੀਆਂ ਸੜਕਾਂ ਚਾਰ ਮਾਰ ਗਈ ਪਾਸ ਕਰਾ ਕੇ ਲਿਆਇਆ ਇੱਕੋ ਝਟਕੇ ਵਿੱਚ। ਤੇ ਬੱਤੀ ਹਜ਼ਾਰ ਕਰੋੜ ਦੇ ਪੁਲ, ਰੇਲਵੇ ਪੁਲ। ਦੱਸੋ ਮੈਨੂੰ ਕਿਹੜੀ ਸਰਕਾਰ ਜਿਹੜੀ ਇੱਕ ਮੰਤਰੀ ਕੋਲ ਦਾ ਕੰਮ ਕਰਾ ਕੇ ਆਈ ਹੋਵੇ? ਇਹ ਜੁਰਤ ਸੁਖਬੀਰ ਬਾਦਲ ਦੀ ਆ। ਮੈਂ ਅੱਜ ਵੀ ਤੁਹਾਡੇ ਮੰਚ ਤੋਂ ਕਹਿਣਾ ਚਾਹੁੰਦਾ, ਇੱਥੇ ਦੇ ਛੋਟੇ ਤੁਰੇ ਫਿਰਦੇ ਨਾ, ਸਰਪੰਚਾਂ ਨੂੰ ਦਬਕੇ ਮਾਰਦੇ ਆ, ਪੈਰ ਥੱਲੇ ਬਟੇਰਾ ਆ ਗਿਆ, ਸਰਪੰਚਾਂ ਨੂੰ ਦਬਕੇ ਮਾਰਦੇ ਆ, ਜੇ ਵੋਟਾਂ ਨਾ ਪਏ ਤੇਰੀ ਫਾਈਲ ਖੋਲ ਦਿਆਂਗੇ। ਤਾਂ ਆਪ ਬੇਪੁੱਤ ਖੜੇ ਪਿੱਟਦੇ ਹੁੰਦੇ ਸੀ, ਸਾਨੂੰ ਕੋਈ ਪੁੱਛਦਾ ਨਹੀਂ, ਓਏ ਮਰ ਗਏ ਓਏ, ਲੁੱਟ ਗਏ ਓਏ। ਹੁਸ਼ਿਆਰਪੁਰ ਮੀਟਿੰਗ ਹੋਈ, ਉੱਥੇ ਰੋਈ ਜਾਵੇ ਉਹਦਾ ਬਾਪੂ ਐਮਐਲਏ ਦਾ। ਮੈਂ ਉਹਨੂੰ ਕਿਹਾ ਵੀ ਰੋਂਦਾ ਕਿਸ ਗੱਲੋਂ, ਆਪਣੀ ਸਰਕਾਰ ਵਾ, ਮੈਂ ਮੰਤਰੀ ਰੱਖ ਚਾਹ ਆਪਣੇ ਘਰ ਮੇਰੀ, ਮੈਂ ਆਉਣਾ ਤੇਰੇ ਘਰ, ਮੈਂ ਪੁੱਛਦਾ ਤੈਨੂੰ ਕੀ ਦੁੱਖ ਵਾ। ਮੈਂ ਟਾਈਮ ਰੱਖਦਾ, ਮੈਂ ਗਿਆ, ਮੈਂ ਉੱਥੇ ਐਸਡੀਐਮ ਨੂੰ ਬੁਲਾਇਆ, ਡੀਐਸਪੀ ਨੂੰ ਬੁਲਾਇਆ, ਹੋਰ ਸਰਕਾਰ ਲੈਵਲ ਤੇ ਵੀ, ਪਾਰਟੀ ਲੈਵਲ ਤੇ ਵੀ। ਪਰ ਜਦੋਂ ਮੈਂ ਸਤਾਨਵੇਂ ਚ ਐਮਐਲਏ ਬਣਿਆ ਨਾ, ਤਾਂ ਮੈਨੂੰ ਕਈ ਬਜ਼ੁਰਗ ਸਿਆਣੇ ਜਿਹੜੇ ਬੰਦੇ ਸੀ, ਉਹ ਦੱਸਦੇ ਸੀ, ਕਾਕਾ ਉਸ ਜੇਲ੍ਹ 'ਚ ਰਹੇ ਆ ਬਾਦਲ ਸਾਹਿਬ ਨਾਲ। ਔਰ ਕਈ ਜਦੋਂ ਮੈਂ ਬਣ ਗਿਆ, ਮਿਨਿਸਟਰ ਬਣ ਗਿਆ, ਤਾਂ ਮੈਨੂੰ ਕਈ ਕਹਿੰਦੇ, ਮੈਂ ਕਿਹਾ ਵੀ ਹੁਣ ਦੱਸੋ ਮੈਨੂੰ, ਲਿਖੋ ਆਪਣਾ ਨਾਂ, ਨੰਬਰ, ਬਾਇਓਡਾਟਾ, ਮੈਂ ਤੁਹਾਨੂੰ ਪ੍ਰਮਾਣ ਪੱਤਰ ਉੱਥੋਂ ਕਢਾ ਕੇ ਦੇਵਾਂ ਬਾਦਲ ਸਾਹਿਬ ਤੋਂ ਵੀ ਆਹ ਬੰਦੇ ਮੇਰੇ ਹਲਕੇ ਦੇ ਜੇਲ੍ਹ 'ਚ ਰਹੇ ਤੁਹਾਡੇ ਨਾਲ, ਉਹਨਾਂ ਵਿਚਾਰਿਆਂ ਨੂੰ ਦਿਓ ਪ੍ਰਮਾਣ ਪੱਤਰ ਜੇਲ੍ਹਾਂ ਦੇ ਵੀ ਇਹਨੇ ਜੇਲ੍ਹਾਂ ਕੱਟੀਆਂ, ਉਹਨਾਂ ਨੂੰ ਕੋਈ ਪੈਨਸ਼ਨਾਂ ਲਾਈਆਂ। ਆ ਬਾਪੂ ਜੀ ਨੂੰ ਲੱਗੀ ਆ ਜੀ, ਤੇ ਤੂੰ ਹੁਣ ਫਿਰ ਉਹਦਾ ਇਹੀ ਕੰਮ ਤਾਂ ਕਰਾਉਂਦਾ। ਇਹ ਜ਼ਰੂਰੀ ਹੁੰਦੇ ਆ। ਸੋ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਤੁਹਾਡੀ ਪਾਰਟੀ ਆ, ਪੰਜਾਬ ਦੀ ਪਾਰਟੀ ਆ, ਵੱਡਾ ਇਤਿਹਾਸ ਆ। ਸਾਨੂੰ ਦਰਦ ਆ, ਸਾਨੂੰ ਹਰਿਆਣੇ ਦੇ ਨਾਲ ਕੋਈ ਵਾਸਤਾ ਨਹੀਂ, ਕੋਈ ਦਰਦ ਨਹੀਂ, ਸਾਨੂੰ ਦਰਦ ਆ ਪੰਜਾਬ ਨਾਲ। ਪੰਜਾਬ ਚੋਂ ਇੱਕ ਬੂੰਦ ਪਾਣੀ ਵੀ ਬਾਹਰ ਨੂੰ ਜੇ ਜਾਂਦਾ ਹੈ ਤੇ ਸ਼੍ਰੋਮਣੀ ਅਕਾਲੀ ਦਲ ਚਟਾਨ ਵਾਂਗ ਮੋਹਰੇ ਖੜਦਾ। ਕਈ ਲੋਕ ਅੱਜ ਝੂਠ ਦਾ ਪਲੰਦਾ ਬੋਲਦੇ ਆ। ਫਰਕ ਕੀ ਆ? ਅਸੀਂ ਦਿੰਦੇ ਸੀ ਤੀਹ ਕਿਲੋ ਕਣਕ, ਕੈਪਟਨ ਆਇਆ ਕਰਤੀ ਪੰਦਰਾਂ ਕਿਲੋ। ਇਹ ਪੇ ਦੇ ਪੁੱਤਰੇ ਕਰਦਾ ਪੰਜ ਕਿਲੋ ਆਟਾ, ਆਪਣੀ ਫੋਟੋ ਲਾ ਕੇ ਦਿੰਦਾ ਪੰਜ ਕਿਲੋ ਆਟਾ। ਤੇ ਬੀਬੀਆਂ ਜਦੋਂ ਸਾਣ ਕਦੋਂ ਆਟਾ ਮੈਨੂੰ ਛਾਣਨੀ ਫੇਰਦੀਆਂ ਨਾ, ਵਿੱਚੋਂ ਐਲਡੀਆਂ ਨਿਕਲਦੀਆਂ ਉਹ।
ਬੀਬੀਓ ਕਿਤੇ ਐਵੇਂ ਨਾ ਪਕਾ ਲਿਓ, ਪਤਾ ਦੇਖ ਲਿਓ। ਬਸ ਫਿਰ ਪੁੱਛੋ ਉਹਨਾਂ ਨੂੰ ਜਾ ਕੇ ਵੀ ਰੌਲੀ ਹੁਣ ਕਿਸ ਗੱਲ ਦੀ ਹੈ। ਸੋ ਇਸ ਕਰਕੇ ਵੀਰੋ, ਜਿਹੜਾ ਤੁਸੀਂ ਗੱਲ ਕਹੇ ਸਮਝ, ਫਿਰ ਤਾਂ ਸਾਡੇ 'ਚ ਵੀ ਬਹੁਤ ਅਵਗੁਣ ਹੋਣਗੇ, ਮੇਰੇ ਦੋਸਤਾਂ 'ਚ ਵੀ ਹੋਣਗੇ, ਅਸੀਂ ਵੀ ਇਨਸਾਨ ਹੀ ਹਾਂ ਤੁਹਾਡੇ ਵਰਗੇ। ਪਰ ਇੱਕ ਚੀਜ਼ ਦਾ ਵਾਅਦਾ ਕਰਦਾ ਕਿ ਜਦ ਤੱਕ ਸ਼੍ਰੋਮਣੀ ਅਕਾਲੀ ਦਲ ਪੰਜਾਬ ਵਿੱਚ ਤਕੜਾ ਨਾ, ਇਹਨਾਂ ਲੋਕਾਂ ਨੂੰ ਖੰਘਣ ਨਹੀਂ ਦਿੰਦੇ। ਜਿੱਦਣ ਕਮਜ਼ੋਰ ਪੈ ਗਿਆ, ਫਿਰ ਟੋਪੀਆਂ ਵਾਲੇ ਵੀ ਆਉਣਗੇ, ਫਿਰ ਹੋਰ ਵੀ ਆਉਣਗੇ ਜਿਹੜੇ ਤੁਹਾਡੀਆਂ ਕੋਈ ਦਿੱਲੀ ਗੁਰਦੁਆਰਾ ਕਮੇਟੀ ਤੇ ਕਬਜ਼ਾ ਕਰਨ ਵਾਲੇ, ਹਰਿਆਣਾ ਕਮੇਟੀ ਤੇ ਕਬਜ਼ਾ ਕਰਨ ਵਾਲੇ। ਆ ਦਿੱਤਾ ਇਹ ਮੂਰਖ ਜਿਹਾ ਮੁੱਖ ਮੰਤਰੀ, ਜਿਹਨੂੰ ਇੰਨਾ ਨਹੀਂ ਪਤਾ ਵੀ ਤੂੰ ਪੰਜਾਬ ਦੀ ਅਸੈਂਬਲੀ ਵਿੱਚ ਮਤਾ ਪਾ ਦਿੱਤਾ ਕਿ ਦਰਬਾਰ ਸਾਹਿਬ ਤੋਂ ਕੀਰਤਨ ਦਰਬਾਰ ਬੰਦ ਹੋਣਾ ਚਾਹੀਦਾ। ਪਤਾ ਜੀ ਤੁਹਾਨੂੰ ਇਸ ਗੱਲ ਦਾ? ਪਤਾ ਤੁਹਾਨੂੰ ਸਿੰਘਾਂ ਨੂੰ ਕਿ ਕੇਜਰੀਵਾਲ ਨੇ ਪੰਜਾਬ ਦੀ ਅਸੈਂਬਲੀ 'ਚ ਮਤਾ ਪਾਇਆ ਕਿ ਦਰਬਾਰ ਸਾਹਿਬ ਤੋਂ ਕੀਰਤਨ ਬੰਦ ਹੋਣਾ ਚਾਹੀਦਾ, ਕਿਉਂਕਿ ਇਹ ਪੀਟੀਸੀ ਚਲਾਉਂਦਾ, ਪੀਟੀਸੀ ਸੁਖਬੀਰ ਬਾਦਲ ਦੀ ਹੈ। ਜੇ ਸੁਖਬੀਰ ਬਾਦਲ ਦਾ ਚੈਨਲ ਹੈ, ਉਹ ਮੁਫਤ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਆਪਣੇ ਆਪਣੇ ਟਾਈਮ ਦੇ ਮੁਤਾਬਕ, ਜੇ ਇੱਥੇ ਸਵੇਰ ਦੇ ਛੇ ਵਜੇ ਆ, ਜੇ ਚਾਰ ਘੰਟੇ ਬਾਅਦ ਯੂਰਪ ਵਿੱਚ ਛੇ ਵਜਣੇ ਆ, ਤਾਂ ਉੱਥੇ ਉਸ ਵੇਲੇ ਦੇ ਛੇ ਵਜੇ, ਜੇ ਗਾਹਾਂ ਉਹ ਤੋਂ ਕੈਨੇਡਾ ਵਿੱਚ ਜਾ ਕੇ ਬਾਰਾਂ ਘੰਟੇ ਬਾਅਦ ਛੇ ਵਜਣੇ ਆ, ਉੱਥੋਂ ਦੇ ਛੇ ਵਜੇ ਸਵੇਰ ਦਾ ਪਾਠ ਚੱਲਣਾ, ਐਵੇਂ ਸ਼ਾਮ ਦਾ ਪਾਠ ਚੱਲਣਾ। ਤੇ ਹਰ ਸਾਲ ਸੁਖਬੀਰ ਸਿੰਘ ਬਾਦਲ ਦਾ ਚੈਨਲ ਦੋ ਕਰੋੜ ਰੁਪਈਆ ਐਸਜੀਪੀਸੀ ਨੂੰ ਦਿੰਦਾ ਗਰੀਬ ਬੱਚਿਆਂ ਦੀ ਪੜ੍ਹਾਈ ਵਾਸਤੇ। ਇੱਕ ਦਾ ਬੰਦ ਕਰ ਦਿਓ। ਹੁਣ ਇਹਦੇ ਕੋਲ ਅਧਿਕਾਰ ਹੀ ਨਹੀਂ, ਕਿਉਂਕਿ ਐਸਜੀਪੀਸੀ ਇਲੈਕਟਡ ਬਾਡੀ ਆ। ਤੁਸੀਂ ਵੋਟਾਂ ਪਾ ਕੇ ਬਣਾਏ ਨਾ ਆਪਣੇ ਮੈਂਬਰ ਐਸਜੀਪੀਸੀ ਦੇ, ਜਿਵੇਂ ਐਮਐਲਏ ਵੋਟਾਂ ਪਾ ਕੇ ਬਣਦੇ ਆ, ਐਵੇਂ ਮੈਂਬਰ ਬਣਦੇ। ਉਹਦਾ ਕਮਿਸ਼ਨ ਵੱਖਰਾ, ਗੁਰਦੁਆਰਾ ਕਮਿਸ਼ਨ ਵੱਖਰਾ, ਔਰ ਉਹ ਪੰਜਾਬ ਸਰਕਾਰ ਦਾ ਜੁਰਿਸਡਿਕਸ਼ਨ ਹੀ ਹੈ ਨਹੀਂ ਕਿ ਉਹ ਇਹ ਮਤਾ ਪਾ ਦੇਵੇ। ਜਿਸ ਮੁੱਖ ਮੰਤਰੀ ਨੂੰ ਇਹ ਨਹੀਂ ਪਤਾ ਵੀ ਮੈਂ ਮਤਾ ਪਾ ਸਕਦਾ, ਨਹੀਂ ਪਾ ਸਕਦਾ, ਉਹ ਪੰਜਾਬ ਦਾ ਕੀ ਕੰਮ ਕਰੂਗਾ? ਸੋ ਬਹੁਤ ਵੀਰੋ, ਲੰਬਾ ਨਾ ਜਾਂਦਾ ਹੋਇਆ, ਮਨ ਕਰਦਾ ਤੁਹਾਡਾ ਇਕੱਠ ਦੇਖ ਕੇ ਕਿ ਹੋਰ ਗੱਲਬਾਤ ਕਰਾਂ। ਫਿਰ ਮੌਕਾ ਮਿਲਿਆ ਆਵਾਂਗੇ, ਫਿਰ ਗੱਲਾਂ ਬਾਤਾਂ ਕਰਦੇ ਰਹਿਣਾ ਆਪਾਂ। ਪਰ ਇਹ ਆ ਕਿ ਪਹਿਲੀ ਤਰੀਕ ਨੂੰ ਕੋਈ ਮੇਰਾ ਭਰਾ, ਕੋਈ ਮੇਰਾ ਵੀਰ, ਬਜ਼ੁਰਗ, ਮਾਤਾ, ਭੈਣ।